ਵੀ ਮਿੱਤਰੋ, ਟੇਕ ਕੇ ਮੱਥਾ ਬਾਬੇ ਨੂੰ ਤੇ ਪਾ ਤੇ ਚਾਲੇ। ਇਸ ਵਾਰ ਹਾਈਟ ਥੋੜ੍ਹੀ ਜਿਹੀ ਮਸਲਾ ਬਣੂਗੀ ਤੇ ਥੋੜ੍ਹੀ ਜਿਹੀ ਇਸ ਵਾਰ ਹਾਈਟ ਮਸਲਾ ਬਣੂਗੀ ਸਾਡੇ ਲਈ, ਪਰ ਚਲੋ ਬਾਬੇ ਨੂੰ ਮੱਥਾ ਟੇਕਤਾ, ਛੱਡਤਾ ਜਗਾਰਾ। 4 ਕੁ ਵਜੇ ਆ, ਬਾਕੀ ਕਰਦੇ ਜਾਵਾਂਗੇ ਗੱਲਾਂ ਬਾਤਾਂ।
ਹਾਂਜੀ, ਪਹੁੰਚੇ ਸੀਗੇ ਹਲੇ ਬਰਨਾਲੇ ਤੇ ਬਾਈਪਾਸ ਤੇ ਹੀ ਆ, ਤੇ ਇੱਥੇ ਆ ਸਾਹਮਣੇ ਹੀ ਐਕਸੀਡੈਂਟ ਹੋ ਗਿਆ। ਸਵਿਫਟ ਗੱਡੀ ਇੱਕਦਮ ਟਰਨ ਹੋਈ ਰਾਈਟ ਨੂੰ, ਉਹਦੇ ਪਿੱਛੇ ਇੱਕ ਗੱਡੀ ਜਾਂਦੀ ਸੀ, ਮੇਰੇ ਖਿਆਲ 'ਚ ਵਰਨਾ ਬੁਰਨਾ ਜੀ ਲੱਗਦੀ ਹੈ ਇੱਕ, ਹਾਂ, ਤੇ ਉਦੋਂ ਤੋਂ ਟੱਚ ਹੋ ਗਈ। ਲੱਗੇ ਸੀ ਜੱਫਾ ਜਿਹਾ ਲਾਉਣ, ਪਰ ਹਟਾ ਤੇ ਲੋਕਾਂ ਨੇ। ਹਾਂਜੀ ਮਿੱਤਰੋ, ਲਾਈਟਾਂ ਲੱਗ ਗਈਆਂ। ਤਕਰੀਬਨ 4 ਕੁ ਵਜੇ ਉੱਥੋਂ ਤੁਰੇ ਸੀਗੇ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਤੋਂ, ਤੇ 2 ਕੁ ਘੰਟੇ ਹੋਏ ਆ ਲਾਈਟਾਂ ਲੱਗ ਗਈਆਂ। ਮੌਸਮ ਖਰਾਬ ਹੁੰਦਾ ਲੱਗਦਾ, ਕਿਉਂਕਿ ਕੱਲ੍ਹ ਤੇ ਪਰਸੋਂ ਥੋੜ੍ਹੀ ਥੋੜ੍ਹੀ ਕਿਣਮਿਣ ਆਪਣੇ ਪਿੰਡ ਵੀ ਹੋਈ ਸੀ, ਤੇ ਆ ਹੁਣ ਮੈਨੂੰ ਲੱਗਦਾ ਵੀ ਆ ਨੇੜੇ ਤੇੜੇ ਮੀਂਹ ਆਉਣ ਵਾਲਾ ਹੀ ਆ। ਟੋਲ ਆ ਗਿਆ ਰਾਮਪੁਰੇ ਵਾਲਾ, ਤੇ ਮੌਸਮ ਖਰਾਬ ਹੀ ਲੱਗਦਾ।
ਲਓ ਜੀ, ਮੀਂਹ ਆ ਗਿਆ, ਇੰਦਰ ਦੇਵਤਾ ਫੇਰ ਮਿਹਰਬਾਨ। ਚੱਲੇ ਆ ਹਲੇ ਬਠਿੰਡੇ ਵਾਲੇ, ਬਠਿੰਡੇ ਪਹੁੰਚੇ ਹੋਏ ਆ, ਬਸ ਬਾਈਪਾਸ ਜਾ ਰਹੇ ਆ। ਮਤਲਬ ਆ ਤਾਂ ਮੇਨ ਚੋਂ ਨਿਕਲ ਕੇ ਅੱਗੇ ਚੌਂਕ ਆਉਣ ਵਾਲਾ, ਉੱਥੋਂ ਫਿਰ ਬਾਹਰ ਦੀ ਘੁੰਮਾਂਗੇ। ਤੇ ਇੰਦਰ ਦੇਵਤਾ ਮਿਹਰਬਾਨ ਆ, ਪਰ ਵੈਸੇ ਰਹਿਮ ਹੀ ਕਰੇ ਤਾਂ ਵਧੀਆ ਗੱਲ ਆ। ਕਾਰਨ ਫਸਲਾਂ ਇਹਨਾਂ ਦਿਨਾਂ ਦੇ ਵਿੱਚ ਹਨਾ, ਦਾਣਾ ਪੈਣਾ ਹੁੰਦਾ ਕਣਕਾਂ ਨੂੰ। ਪਹਿਲਾਂ ਹੀ ਆਪਣਾ ਤਾਂ ਪੰਜਾਬੀਆਂ ਦਾ ਬਾਹਲਾ ਲੱਕ ਟੁੱਟਿਆ ਪਿਆ, ਤੇ ਕੁਛ ਸਰਕਾਰਾਂ ਦੀਆਂ ਮਾਰਾਂ, ਕੁਛ ਜ਼ਿਆਦਾ ਤਾਂ ਸਰਕਾਰਾਂ ਹੀ ਮਾਰਦੀਆਂ ਨੇ, ਕੁਛ ਬਾਕੀ ਦੇ ਬੀਆਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਮੁਸੀਬਤਾਂ ਝੱਲਦੇ ਆ ਪਹਿਲਾਂ ਹੀ ਲੋਕ, ਕਿਉਂਕਿ ਸਰਕਲ ਇੱਕ ਚੈਨ ਹੁੰਦੀ ਆ। ਜੇ ਫਸਲ 100% ਨਹੀਂ ਨਿਕਲੂਗੀ ਤੇ ਉਹ ਚੈਨ ਸਾਰੇ ਸਰਕਲ ਨੂੰ ਪ੍ਰਭਾਵਿਤ ਕਰ ਦਿੰਦੀ ਹੈ ਪੰਜਾਬ 'ਚ। ਸੋ ਇਸ ਕਰਕੇ ਇੰਦਰ ਦੇਵਤਾ ਜੀ ਨੂੰ ਬੇਨਤੀ ਆ ਵੀ ਕੁਛ ਕੁ ਦਿਨ ਬਈ ਰਹਿਮ ਕਰ। ਗਰਮੀਆਂ 'ਚ ਤੂੰ ਆਉਂਦਾ ਨਹੀਂ ਜਦੋਂ ਮਿੰਨਤਾਂ ਕਰਦੇ ਹੁੰਦੇ ਆ, ਹੁਣ ਠੰਡ ਦੇ ਵਿੱਚ ਜਾਂਦੀ ਜਾਂਦੀ ਠੰਡ ਤੂੰ ਗੜੇ ਪਾਉਣ ਲੱਗਿਆ। ਚਲੋ ਮਿੱਤਰੋ, ਸਪੋਰਟ ਕਰਿਆ ਕਰੋ ਯਾਰ, ਕੋਈ ਗੱਲ ਨਹੀਂ, ਤੁਹਾਡਾ ਭਰਾ ਹੀ ਆ, ਆਪਾਂ ਕਿਹੜਾ ਕੁਛ ਗਲਤ ਕੋਈ ਚੀਜ਼ ਐਸੀ ਬਣਾਉਣੇ ਆ, ਹਨਾ। ਆ ਕੀ ਐਕਸੀਡੈਂਟ ਹੋਇਆ? ਹਾਂ, ਵੱਜੀਆਂ ਲੱਗਦੀਆਂ ਗੱਡੀਆਂ।
ਹਾਂ, ਲੱਗੀ ਹੋਈ ਹੈ। ਮਿੱਤਰੋ, ਗੱਲ ਕਰਦੇ ਸੀ ਵੀ ਆਪਾਂ ਕਿਹੜਾ ਕੁਛ ਯਾਰ ਗਲਤ ਬਣਾਉਂਦੇ ਆ, ਸਾਫ ਸੁਥਰੀ ਵੀਡੀਓ ਬਣਾਉਂਦੇ ਆ। ਸੋ ਪਲੀਜ਼ ਕਿਰਪਾ ਕਰਕੇ ਯਾਰ ਲਾਈਕ, ਸਬਸਕ੍ਰਾਈਬ। YouTube ਤੇ ਆਪਣਾ ਚੈਨਲ ਆ ਜਿਹੜਾ Sahaj TV, SAHIJ TV, ਉਹਨੂੰ ਵੀ ਸਬਸਕ੍ਰਾਈਬ ਕਰੋ ਯਾਰ। Thank you.
ਲਓ ਜੀ, ਬਠਿੰਡੇ ਆ। ਇਹ ਜਿਹੜਾ ਬਠਿੰਡਾ ਬਾਦਲ ਰੋਡ ਆ, ਉਹਦੇ ਆਹ ਚੌਂਕ ਦੇ ਵਿੱਚੋਂ ਗੱਡੀ ਘੁਮਾ ਕੇ ਦੁਬਾਰਾ ਪੁਲ ਦੇ ਉੱਤੇ ਨੂੰ ਚੜ੍ਹਨ ਲੱਗੇ ਆ, ਸੰਗਰੀਆਂ ਵਾਲੀ ਸਾਈਡ ਨੂੰ। ਤੇ ਇਹ ਮੀਂਹ ਅੱਜ ਜਿਉਂ ਅਸੀਂ ਰਾਮਪੁਰਾ ਟੂਲ ਪਾਰ ਕਰਿਆ, ਰਾਮਪੁਰੇ ਕੋਲੇ ਆ ਜਿਹੜਾ, ਇਹ ਬਠਿੰਡੇ 'ਚ ਐਂਟਰ ਹੁੰਦਿਆਂ ਤੋਂ ਮੀਂਹ ਸਟਾਰਟ ਹੋ ਗਿਆ। ਪਹਿਲਾਂ ਸੀਗਾ, ਕੱਲ੍ਹ ਦਾ ਪਿੰਡ ਵੀ ਸੀਗਾ, ਜਾਣੀ ਮੀਂਹ ਅੱਜ ਹੈਗਾ। ਮੈਨੂੰ ਜਿਹੜੇ ਹਿਸਾਬ ਨਾਲ ਹਾਲਾਤ ਲੱਗਦੇ ਆ, ਮੀਂਹ ਗਾਹਾਂ ਵੀ ਪੈਂਦਾ ਹੀ ਜਾਊਗਾ। ਹੈ
ਭਾਰਤਮਾਲਾ ਦੇ ਰੋਡ ਹੈ ਤਾਂ ਨਜ਼ਾਰੇਦਾਰ ਆ, ਪਰ ਹਲੇ ਜਿੰਨਾ ਟਾਈਮ ਕੰਮ ਚੱਲਦਾ ਹਲੇ ਬੜਾ ਲਹੂ ਪੀਂਦੇ ਆ ਇਹ। ਕਦੇ ਗੱਡੀ ਸੱਜੇ, ਕਦੇ ਗੱਡੀ ਖੱਬੇ, ਕਦੇ ਇੱਧਰ ਕਰ ਲਾ, ਕਦੇ ਉੱਧਰ ਕਰ ਲਾ, ਬਸ ਆਹੀ ਕੁਛ ਚੱਲੀ ਜਾਂਦਾ। ਵੈਸੇ ਭਾਰਤਮਾਲਾ ਦੇ ਰੋਡ ਵਧੀਆ ਨੇ, ਆਪਾਂ ਨਿੰਦਦੇ ਨਹੀਂ, ਕਿਉਂਕਿ ਸਰਕਾਰ ਜੇ ਕੋਈ ਕੰਮ ਵਧੀਆ ਕਰ ਰਹੀ ਆ ਇੰਡੀਆ ਦੇ ਵਿੱਚ ਤਾਂ ਉਹ ਇੱਕੋ ਇੱਕ ਕੰਮ ਕਰ ਰਹੀ ਆ ਜਿਹੜਾ ਦੇਖ ਰਿਹਾ ਵੀ ਰੋਡ ਵਧੀਆ ਬਣ ਰਹੇ ਆ। ਆਪਾਂ ਤਾਂ ਚਲੋ ਆਪਦੇ ਘਰਾਂ 'ਚ ਬੈਠੇ ਹੁੰਦੇ ਆ ਨਾ ਪੰਜਾਬ 'ਚ, ਤੇ ਮੈਂ ਆਪਦੇ ਆਪ ਤੇ ਵੀ ਲਾ ਕੇ ਕਹਿਣਾ ਕਿ ਜਿੰਨਾ ਟਾਈਮ ਰੋਡਾਂ ਤੇ ਨਿਕਲਿਆ ਨਹੀਂ ਸੀ, ਪਰ ਹੁਣ ਜਿਹੜੇ ਰੋਡ ਬਣ ਰਹੇ ਨੇ ਬਾਹਰ, ਕਿਉਂਕਿ ਮੈਂ ਵੀ 2003 ਤੋਂ ਇੰਡੀਆ ਤੋਂ ਬਾਹਰ ਨਿਕਲਿਆ ਹੋਇਆ, ਜਾਣੀ ਰੋਡ ਹੁਣ ਵਰਲਡ ਲੈਵਲ ਦੇ ਬਣ ਰਹੇ ਆ। ਪਰ ਹਲੇ ਦਿੱਕਤ ਆ ਬਈ, ਜਿੱਥੇ ਜਿੱਥੇ ਬਣਦੇ ਆ ਆਪਣੇ ਉਹ ਫੈਸਿਲਿਟੀ ਹੈ ਨਹੀਂ। ਜਿੱਦਾਂ ਬਾਹਰ ਜੇ ਕੋਈ ਰੋਡ ਬਣਦਾ ਹੈ ਨਾ, ਉਹ ਉਹਦੇ ਬਰਾਬਰ ਕੋਈ ਚੀਜ਼ ਜਾਂ ਰਸਤਾ ਉੱਦਾਂ ਦਾ, ਚਾਹੇ ਥੋੜ੍ਹਾ ਜਿਹਾ ਨਰਮ ਬਣਾਇਆ ਹੋਵੇ ਵੀ ਟ੍ਰੈਫਿਕ ਐਂ ਲੰਘਦੀ ਰਹੇ ਸੁਚਾਰੂ ਰੂਪ ਨਾਲ। ਆਹ ਵੀ ਟਰਾਲੀ ਟਰੈਕਟਰ ਸੱਟ ਲਿਆ ਹੈ ਨਾ ਬੰਦੇ ਨੇ, ਲੈ ਗਿਆ ਸਿੱਧਾ ਹੀ, ਪੈਗ ਪੁੱਗ ਲੱਗਿਆ ਹੋਊ। ਅੱਜ ਦੂਜਾ ਤੀਜਾ ਹਾਦਸਾ ਦੇਖ ਲਿਆ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਥੋੜ੍ਹੇ ਟਾਈਮ ਬਾਅਦ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕੱਲ੍ਹ 4 ਕੁ ਵਜੇ ਤੁਰੇ ਸੀ ਸਮਝ ਲਓ ਲੁਧਿਆਣੇ ਕੋਲੋਂ, ਤੇ 6 ਵਜੇ ਆ, ਡੀਡਵਾਣੇ ਪਹੁੰਚ ਗਏ ਸਵੇਰੇ। ਉਹ ਵੀ ਰਾਤ ਮੀਂਹ ਸਾਰੇ ਹੀ ਜਿਉਂ ਬਠਿੰਡੇ ਤੋਂ ਸ਼ੁਰੂ ਹੋਇਆ, ਪੈ ਗਿਆ, ਹਟ ਗਿਆ, ਪੈ ਗਿਆ, ਹਟ ਗਿਆ। ਚਲੋ ਉੱਠ ਕੇ ਹੁਣ ਚਾਹ ਚੂਹ ਪੀ ਕੇ ਮੁੰਡਾ ਉਤਰਿਆ ਚਾਹ ਪੀਣ, ਮੈਂ ਵੀ ਦੇਖਦਾ ਫਿਰ ਉਹ ਤੋਂ ਪੁੱਛਦਾ ਜੇ ਉਹਨੂੰ ਨੀਂਦ ਨੂੰਦ ਆਉਂਦੀ ਹੋਵੇ। ਮੈਂ ਤਾਂ ਸੁੱਤਾ ਪਿਆ ਸੀ ਰਾਤ ਦਾ ਬਈ, ਮੈਂ ਤਾਂ ਜਿਉਂ ਉੱਥੋਂ ਡੱਬਵਾਲੀ ਤੋਂ ਪਿੱਛੇ ਹੀ ਸੌਂ ਗਿਆ ਸੀ।
ਜੀ ਕਿਵੇਂ ਹੋ ਸੱਜਣੋ ਪਿਆਰਿਓ? ਬਈ ਕੈਮ ਕੂਮ ਜੇ ਹੋ ਗਏ, ਚਾਹ ਪਾਣੀ ਪੀ ਕੇ ਮਾਮੇ ਦੇ ਢਾਬਿਓਂ ਚੱਲ ਪਏ। ਵੈਸੇ 2 ਘੰਟੇ ਗੱਡੀ ਇੰਜਣ ਨੂੰ ਵੀ ਰੈਸਟ ਰੋਸਟ ਹੋ ਗਈ, ਟਾਇਰ ਟੱਪੇ ਨੂੰ ਵੀ ਹੋ ਗਈ, ਕਿਉਂਕਿ ਜਿਉਂ ਕੱਲ 4 ਵਜੇ ਦੇ ਚੱਲੇ ਸੀ, ਸਵੇਰੇ 6 ਵਜੇ ਪਹੁੰਚੇ ਆਪਾਂ ਇੱਥੇ।
ਹਾਂਜੀ।
ਤਕਰੀਬਨ 14 ਘੰਟੇ ਲਗਾਤਾਰ ਗੱਡੀ ਚੱਲ ਕੇ ਆਈ ਆ। ਤੇ ਬਾਕੀ ਹੁਣ ਮੀਂਹ ਜਾਣੀ ਰਾਤ ਸਾਰੀ ਰਾਤ ਹੀ ਪਈ ਗਿਆ ਜਿਉਂ ਬਠਿੰਡਿਓਂ। ਰਾਤ ਵੀਡੀਓ ਤਾਂ ਹੀ ਨਹੀਂ ਬਣੀ ਮੁਣੀ, ਮੈਂ ਯਾਰ ਸੌਂ ਗਿਆ ਸੀ ਟਾਈਮ ਦੇ ਨਾਲ ਹੀ 9:30 10 ਵਜੇ। ਤੇ ਬਾਕੀ ਕੇਲਾ ਚੱਲ ਪਿਆ ਸੱਜਣੋ, ਕੇਲੇ ਦਾ ਸੀਜ਼ਨ, ਉਹ ਕੇਲੇ ਵਾਲੇ ਉਧਰੋਂ ਟਰਾਂਸਪੋਰਟਰ ਫੋਨ ਤੇ ਫੋਨ ਲਾਈ ਜਾਂਦੇ ਆ, ਤੇ ਗੱਡੀਆਂ ਕਈ ਟੱਕਰੀਆਂ ਆਪਾਂ ਨੂੰ।